ਹਾਲੇਲੂਇਆ। ਸਾਰਿਆਂ ਨੂੰ ਜੈ ਮਸੀਹ ਦੀ। ਆਓ ਪਵਿੱਤਰ ਬਾਈਬਲ ਵਿੱਚ ਪੜ੍ਹਾਂਗੇ ਜ਼ਬੂਰਾਂ ਦੀ ਪੋਥੀ, ਉਹਦੇ ਬਾਨਵੇਂ ਵਚਨ, ਉਹਦੀ ਪਹਿਲੀ ਆਇਤ ਵਿੱਚ। ਯਹੋਵਾ ਦਾ ਧੰਨਵਾਦ ਕਰਨਾ ਅਤੇ ਅਤਿ ਮਹਾਨ ਤੇਰੇ ਨਾਮ ਦਾ ਗੁਣ ਗਾਉਣਾ ਭਲਾ ਹੈ, ਨਾਲੇ ਸਵੇਰ ਨੂੰ ਤੇਰੀ ਦਇਆ ਦਾ ਅਤੇ ਰਾਤ ਨੂੰ ਤੇਰੀ ਵਫ਼ਾਦਾਰੀ ਦਾ ਪ੍ਰਚਾਰ ਕਰਨਾ, ਦਸਾਂ ਤਾਰਾਂ ਵਾਲੇ ਵਾਜੇ ਉੱਤੇ ਅਤੇ ਸਿਤਾਰ ਉੱਤੇ ਅਤੇ ਬਰਬਤ ਦੇ ਬਿਹਾਗ ਦੇ ਸੁਰ ਉੱਤੇ। ਹੇ ਯਹੋਵਾ, ਤੈਂ ਤਾਂ ਆਪਣੀ ਕਾਰੀਗਰੀ ਨਾਲ ਮੈਨੂੰ ਆਨੰਦ ਕੀਤਾ ਹੈ, ਤੇਰੇ ਹੱਥ ਦਿਆਂ ਕੰਮਾਂ ਦੇ ਕਾਰਨ ਮੈਂ ਜੈ ਜੈਕਾਰਾ ਗਜਾਵਾਂਗਾ। ਹੇ ਯਹੋਵਾ, ਤੇਰੇ ਕੰਮ ਕਿੰਨੇ ਵੱਡੇ ਹਨ, ਤੇਰੇ ਖ਼ਿਆਲ ਬਹੁਤ ਹੀ ਡੂੰਘੇ ਹਨ। ਪਸ਼ੂ ਵਤ ਮਨੁੱਖ ਨਹੀਂ ਜਾਣਦਾ, ਨਾ ਮੂਰਖ ਇਸ ਗੱਲ ਨੂੰ ਸਮਝਦਾ, ਕਿ ਜਦੋਂ ਦੁਸ਼ਟ ਘਾਹ ਵਾਂਗੂ ਫੁੱਟਦੇ ਹਨ ਅਤੇ ਸਾਰੇ ਬਦਕਾਰ ਫੁੱਲਦੇ ਫਲਦੇ ਹਨ। ਇਹ ਇਸ ਕਰਕੇ ਹੈ ਭਈ ਉਹ ਸਦਾ ਲਈ ਨਾਸ਼ ਹੋ ਜਾਣ, ਪਰ ਤੂੰ, ਹੇ ਯਹੋਵਾ, ਜੁਗੋ-ਜੁਗ ਮਹਾਨ ਹੈਂ। ਵੇਖ, ਤੇਰੇ ਵੈਰੀ, ਹੇ ਯਹੋਵਾ, ਹਾਂ, ਵੇਖ, ਤੇਰੇ ਵੈਰੀ ਨਸ਼ਟ ਹੋ ਜਾਣਗੇ ਅਤੇ ਸਾਰੇ ਕੁਕਰਮੀ ਖਿੰਡ-ਪੁੰਡ ਜਾਣਗੇ। ਪਰ ਤੈਂ ਜੰਗਲੀ ਸਾਂਢ ਦੇ ਸਿੰਗ ਵਾਂਗੂ ਮੇਰੇ ਸਿੰਗ ਨੂੰ ਉੱਚਾ ਕੀਤਾ ਹੈ। ਮੈਂ ਸਜਰੇ ਤੇਲ ਨਾਲ ਮਲਿਆ ਗਿਆ, ਮੇਰੀ ਅੱਖ ਨੇ ਮੇਰੇ ਘਾਤੀਆਂ ਉੱਤੇ ਨਜ਼ਰ ਕੀਤੀ, ਮੇਰੇ ਕੰਨ ਨੇ ਮੇਰੇ ਭੈੜੇ ਵਿਰੋਧੀਆਂ ਦਾ ਹਾਲ ਸੁਣਿਆ। ਧਰਮੀ ਖਜੂਰ ਦੇ ਬ੍ਰਿਛ ਵਾਂਗੂ ਫਲਿਆ ਰਹੇਗਾ, ਲਬਾਨੋਨ ਦੇ ਦਿਆਰ ਵਾਂਗੂ ਵਧਦਾ ਜਾਵੇਗਾ। ਜਿਹੜੇ ਯਹੋਵਾ ਦੇ ਭਵਨ ਵਿੱਚ ਲਾਏ ਹੋਏ ਹਨ, ਉਹ ਪਰਮੇਸ਼ੁਰ ਦੀਆਂ ਦਰਗਾਹਾਂ ਵਿੱਚ ਲਹਿਲਹਾਉਣਗੇ। ਉਹ ਬੁਢੇਪੇ ਵਿੱਚ ਵੀ ਫਲ ਲਿਆਉਣਗੇ, ਉਹ ਹਰੇ ਤੇ ਰਸ ਭਰੇ ਰਹਿਣਗੇ, ਭਈ ਉਹ ਪ੍ਰਗਟ ਕਰਨ ਕਿ ਯਹੋਵਾ ਸੱਤ ਹੈ, ਉਹ ਮੇਰੀ ਚੱਟਾਨ ਹੈ ਅਤੇ ਉਹਦੇ ਵਿੱਚ ਕੋਈ ਅਧਰਮੀ ਨਹੀਂ ਹੈ।